ਹਾਂਜੀ, ਅਸੀਂ ਕਰਾਂਗੇ ਸ਼ਬਦ ਸ਼੍ਰੇਣੀਆਂ। ਸ਼ਬਦ ਸ਼੍ਰੇਣੀਆਂ ਜਿਨ੍ਹਾਂ ਨੂੰ ਅਸੀਂ ਭਾਸ਼ਾ ਦੇ ਮਹੱਤਵਪੂਰਨ ਇਕਾਈ ਸਮਝਦੇ ਹਾਂ। ਜਦ ਵੀ ਕਿਸੇ ਸ਼ਬਦਾਵਲੀ ਦੇ ਪ੍ਰਕਾਰਜ ਪੱਖੋਂ ਅਸੀਂ ਵਰਗੀਕਰਨ ਕਰਦੇ ਹਾਂ ਤਾਂ ਸਾਡੇ ਸਾਹਮਣੇ ਸ਼ਬਦਾਂ ਦੀਆਂ ਦੋ ਵੰਨਗੀਆਂ ਆਉਂਦੀਆਂ ਨੇ। ਇੱਕ ਉਹ ਜਿਨ੍ਹਾਂ ਦਾ ਅਰਥ ਦੇ ਤੌਰ ਤੇ ਮਹੱਤਵ ਹੈ, ਇੱਕ ਉਹ ਜਿਨ੍ਹਾਂ ਦਾ ਵਾਕ ਦੇ ਵਿੱਚ ਮਹੱਤਵ ਹੈ। ਅਰਥ ਦੇ ਤੌਰ ਤੇ ਮਹੱਤਵ ਦਾ ਭਾਵ ਹੈ ਕਿ ਅਸੀਂ ਉਹਨਾਂ ਨੂੰ ਜਦੋਂ ਵੀ ਪੜ੍ਹਦੇ ਹਾਂ ਜਾਂ ਉਹਨਾਂ ਬਾਰੇ ਲਿਖਦੇ ਹਾਂ ਤਾਂ ਅਸੀਂ ਉਹਨਾਂ ਦੇ ਅਰਥ ਦੇ ਆਧਾਰ ਤੇ ਉਹਨਾਂ ਦੀ ਹੋਂਦ ਦਾ ਅੰਦਾਜ਼ਾ ਲਗਾ ਲੈਂਦੇ ਹਾਂ। ਜਿਵੇਂ ਨਾਮ, ਪੜਨਾਮ, ਵਿਸ਼ੇਸ਼ਣ ਤੇ ਕਿਰਿਆ ਵਿਸ਼ੇਸ਼ਣ ਅਜਿਹੇ ਹਨ ਜਿਹੜੇ ਬਿਨਾਂ ਕਿਸੇ ਵਾਕ ਤੋਂ ਵੀ ਆਪਣਾ ਅਰਥ ਰੱਖਦੇ ਹਨ। ਜਿਸ ਤਰ੍ਹਾਂ ਮੈਂ ਕੋਈ ਬੋਲਿਆ ਨਦੀ, ਜਾਂ ਬੋਲਿਆ ਉਹ, ਜਾਂ ਬੋਲਿਆ ਚੰਗਾ, ਜਾਂ ਬੋਲਿਆ ਤੇਜ਼, ਤਾਂ ਇਹਨਾਂ ਦਾ ਇਕੱਲਿਆਂ ਦਾ ਵੀ ਆਪਣੇ ਆਪ 'ਚ ਇੱਕ ਅਰਥ ਹੈ। ਪਰ ਕੁਝ ਇਹੋ ਜਿਹੇ ਸ਼ਬਦ ਹਨ ਜਿਹੜੇ ਕਿ ਕਿਸੇ ਵਾਕ ਵਿੱਚ ਆ ਕੇ ਹੀ ਆਪਣਾ ਮੀਨਿੰਗ, ਆਪਣਾ ਅਰਥ ਦਿੰਦੇ ਹਨ, ਤਾਂ ਉਹਨਾਂ ਦੇ ਵਿੱਚ ਆ ਜਾਂਦੇ ਸੰਬੰਧਕ, ਯੋਜਕ ਤੇ ਵਿਸਮਕ, ਜਿਹੜੇ ਇਕੱਲਿਆਂ ਦਾ ਮਹੱਤਵ ਨਹੀਂ ਆ ਪਰ ਵਾਕ ਵਿੱਚ ਆ ਕੇ ਆਪਣਾ ਮਹੱਤਵ ਦਿੰਦੇ ਆ। ਤੇ ਸ਼ਬਦ ਸ਼੍ਰੇਣੀਆਂ ਭਾਸ਼ਾ ਦਾ ਅਜਿਹਾ ਵਰਗ ਹੈ ਜਿਹੜਾ ਆਪਣੇ ਅਰਥ ਕਰਕੇ ਮਹੱਤਵਪੂਰਨ ਹੈ ਔਰ ਆਪਣੇ ਆਪ ਤੋਂ ਜਿਹੜਾ ਹੈ ਆਪਣੀ ਸੁਤੰਤਰ ਜਿਹੜੀ ਹੋਂਦ ਆ ਉਹ ਵੀ ਰੱਖਦਾ ਹੈ। ਤੇ ਪੰਜਾਬੀ ਦੇ ਵਿੱਚ ਸ਼ਬਦ ਸ਼੍ਰੇਣੀਆਂ ਤਕਰੀਬਨ ਅੱਠ ਹਨ, ਜਿਨ੍ਹਾਂ ਵਿੱਚ ਨਾਂਵ ਸਭ ਤੋਂ ਵੱਡੀ ਸ਼ਬਦ ਸ਼੍ਰੇਣੀ ਹੈ। ਨਾਂਵ ਜਿਵੇਂ ਕਿ ਤੁਸੀਂ ਛੋਟੀਆਂ ਕਲਾਸਾਂ ਤੋਂ ਹੀ ਪੜ੍ਹਦੇ ਆ ਰਹੇ ਹੋ, ਨਾਮ ਜਾਂ ਵਸਤੂ ਦਾ ਕਿਸੇ ਨਾਂ, ਥਾਂ ਜਾਂ ਭਾਵ ਦਾ ਬੋਧ ਕਰਾਉਣ ਵਾਲੇ ਸ਼ਬਦ ਨੂੰ ਨਾਂਵ ਕਿਹਾ ਜਾਂਦਾ ਹੈ। ਜਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜਿਹੜਾ ਸ਼ਬਦ ਕਿਸੇ ਪ੍ਰਾਣੀ, ਵਸਤੂ, ਸਥਾਨ ਦੇ ਗੁਣਾਂ ਦੋਸ਼ਾਂ ਦਾ ਬੋਧ ਕਰਾਉਂਦਾ ਹੈ, ਉਸ ਨੂੰ ਨਾਮ ਸ਼੍ਰੇਣੀ ਕਿਹਾ ਜਾਂਦਾ ਹੈ। ਜਿਵੇਂ ਉਦਾਹਰਨਾਂ ਦਿੱਤੀਆਂ ਨੇ ਕੁਝ, ਤਾਂ ਤੁਸੀਂ ਇੱਥੇ ਕੋਈ ਹੋਰ ਉਦਾਹਰਣ ਵੀ ਦੇ ਸਕਦੇ ਹੋ, ਜਿਵੇਂ ਸੁਰਜੀਤ ਜਾਂ ਘੋੜਾ ਜਾਂ ਜਲੰਧਰ ਜਾਂ ਉਦਾਸੀ ਜਾਂ ਖੁਸ਼ੀ, ਕੋਈ ਵੀ ਨਾਮ ਹੋ ਸਕਦਾ। ਪੰਜਾਬੀ ਨਾਵਾਂ ਦਾ ਵਰਗੀਕਰਨ ਤਿੰਨ ਆਧਾਰਾਂ ਤੇ ਹੁੰਦਾ ਹੈ। ਇੱਕ ਹੈ ਅਰਥਾਂ ਦੇ ਆਧਾਰ ਤੇ, ਇੱਕ ਹੈ ਰੂਪ ਦੇ ਆਧਾਰ ਤੇ, ਇੱਕ ਹੈ ਗਿਣਤੀ ਦੇ ਆਧਾਰ ਤੇ। ਇੱਥੇ ਮਿਣਤੀ ਨਹੀਂ ਕਵਾਂਗੇ, ਗਿਣਤੀ ਦੇ ਆਧਾਰ ਤੇ ਕਰਾਂਗੇ। ਤਾਂ ਅਰਥਾਂ ਦੇ ਆਧਾਰ ਤੇ ਅਸੀਂ ਵਰਗੀਕਰਨ ਕਰੀਏ ਤਾਂ ਨਾਮ ਸ਼੍ਰੇਣੀ ਵਿੱਚ ਇਹ ਪਤਾ ਲੱਗਦਾ ਹੈ ਕਿ ਸ਼ਬਦਾਂ ਦਾ ਅਰਥ ਕੀ ਆ, ਕੀ ਸ਼ਬਦ ਕੋਈ ਖਾਸ ਅਰਥ ਦਾ ਸੰਚਾਰ ਕਰ ਰਹੇ ਹਨ। ਤਾਂ ਇਸ ਪੱਖੋਂ ਨਾਮ ਪੰਜ ਵਰਗਾਂ 'ਚ ਵੰਡੇ ਜਾ ਸਕਦੇ ਹਨ: ਆਮ ਨਾਮ, ਜਾਤੀਵਾਚਕ ਨਾਮ, ਖਾਸ ਨਾਮ, ਇਕੱਠਵਾਚਕ ਨਾਮ, ਵਸਤਵਾਚਕ ਨਾਮ, ਭਾਵਵਾਚਕ ਨਾਮ। ਹੁਣ ਆਮ ਨਾਮ ਕੀ ਆ? ਜਿਨ੍ਹਾਂ ਸ਼ਬਦਾਂ ਤੋਂ ਕਿਸੇ ਜਾਤੀ ਦੇ ਸਾਰੇ ਪਦਾਰਥਾਂ ਦਾ ਬੋਧ ਹੋਵੇ, ਉਹਨਾਂ ਨੂੰ ਆਮ ਨਾਮ ਕਹਿੰਦੇ ਹਨ। ਜਿਨ੍ਹਾਂ ਤੋਂ ਮਤਲਬ ਆਮ ਦਾ ਮਤਲਬ ਕਿ ਜਿਹੜੇ ਕੋਈ ਸਪੈਸ਼ਲ ਜਾਂ ਖਾਸ ਧਿਆਨ ਨਹੀਂ ਦਵਾਇਆ ਗਿਆ, ਆਮ ਹਨ, ਉਹਨਾਂ ਦੇ ਬਾਰੇ ਕਹਿ ਸਕਦੇ ਹਾਂ। ਤੇ ਆਮ ਨਾਮ ਜਿਹੜਾ ਹੈ, ਆਮ ਕਰਕੇ ਇਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਆਮ ਨਾਮ ਦਾ ਸੰਬੰਧ ਜਿਹੜਾ ਹੈ ਉਹ ਮੁੱਖ ਤੌਰ ਤੇ ਆਮ ਵਸਤੂਆਂ ਨਾਲ ਹੈ। ਜਿਵੇਂ ਅਸੀਂ ਕਿਹਾ ਬੱਕਰੀ, ਲੜਕਾ, ਨਦੀ, ਕੁਰਸੀ ਆਦਿ। ਤੇ ਖਾਸ ਨਾਮ, ਜਿਨ੍ਹਾਂ ਸ਼ਬਦਾਂ ਤੋਂ ਕਿਸੇ ਖਾਸ ਪੁਰਖ, ਇਸਤਰੀ ਜਾਂ ਸਥਾਨ ਦਾ ਬੋਧ ਹੋਏ, ਉਹਨਾਂ ਨੂੰ ਖਾਸ ਨਾਮ ਕਹਿੰਦੇ ਹਨ, ਜਿਵੇਂ ਰਾਮ, ਸੀਤਾ, ਹਿਮਾਲਿਆ, ਦਿੱਲੀ ਆਦਿ। ਇਕੱਠਵਾਚਕ ਨਾਮ, ਜਿਹੜੇ ਸ਼ਬਦ ਜੀਵਾਂ ਜਾਂ ਵਸਤੂਆਂ ਦੇ ਸਮੂਹ ਜਾਂ ਇਕੱਠ ਦਾ ਬੋਧ ਕਰਾਉਣ, ਉਹਨਾਂ ਨੂੰ ਇਕੱਠਵਾਚਕ ਨਾਮ, ਮਤਲਬ ਗਰੁੱਪ ਦਾ, ਸਮੂਹ ਦਾ ਬੋਧ ਕਰਾਉਂਦੇ ਹਨ, ਜਿਵੇਂ ਸੈਨਾ। ਸੈਨਾ 'ਚ ਹੁਣ ਅਸੀਂ ਇੱਕ ਇੱਕ ਸਿਪਾਹੀ ਦਾ ਨਾਮ ਨਹੀਂ ਦੱਸ ਰਹੇ, ਪੂਰੇ ਸਮੁੱਚੇ ਇਕੱਠ ਨੂੰ ਪੇਸ਼ ਕੀਤਾ। ਸਭਾ, ਇੱਜੜ ਆਦਿ। ਇਸ ਤਰ੍ਹਾਂ ਵਸਤੂਵਾਚਕ, ਜਿਹੜੇ ਸ਼ਬਦ ਕੋਈ ਵਸਤੂਆਂ ਜਿਹੜੀਆਂ ਤੋਲੀਆਂ ਜਾ ਸਕਦੀਆਂ, ਮਿਣੀਆਂ ਜਾ ਸਕਦੀਆਂ ਜਾਂ ਮਾਪੀਆਂ ਜਾ ਸਕਦੀਆਂ ਹਨ, ਉਹਨਾਂ ਦਾ ਬੋਧ ਕਰਾਉਂਦੇ ਹਨ, ਉਹਨਾਂ ਨੂੰ ਵਸਤੂਵਾਚਕ ਨਾਮ ਕਹਿੰਦੇ ਹਨ, ਜਿਵੇਂ ਦੁੱਧ, ਤੇਲ, ਰੇਤ, ਕੱਪੜਾ ਆਦਿ। ਭਾਵਵਾਚਕ ਨਾਮ, ਜਿਹੜੇ ਸ਼ਬਦ ਕਿਸੇ ਖਾਸ ਵਸਤੂ ਦੇ ਭਾਵ, ਹਾਲਤ ਜਾਂ ਕਲਾ ਦਾ ਬੋਧ ਕਰਾਉਣ, ਗਿਆਨ ਕਰਾਉਣ, ਭਾਵ ਸਾਡੀਆਂ ਫੀਲਿੰਗਸ ਨੂੰ ਜਿਹੜੇ ਦੱਸਦੇ ਹਨ ਉਹ ਨਾਮ, ਉਹ ਭਾਵਵਾਚਕ ਹਨ, ਜਿਵੇਂ ਨਿਮਰਤਾ, ਸੱਚ, ਮਿਠਾਸ, ਰਾਗ, ਮੁਸਕਾਨ ਆਦਿ। ਨੰਬਰ ਦੋ ਤੇ ਜੇ ਮੁੱਖ ਤੌਰ ਤੇ ਅਸੀਂ ਨਾਮ ਦੀ ਵੰਡ ਕਰੀਏ ਤੇ ਰੂਪ ਦੇ ਆਧਾਰ ਤੇ ਨਾਮ ਦੋ ਤਰ੍ਹਾਂ ਦੇ ਹਨ, ਉਹ ਹਨ ਨਰ ਤੇ ਮਾਦਾ। ਨਰ ਵਿੱਚ ਅਸੀਂ ਵੇਖ ਸਕਦੇ ਹਾਂ ਕਿ ਨਾਵਾਂ, ਕਿਸੇ ਵੀ ਨਾਮ ਦੇ ਮਰਦਾਵੇਂ ਜਾਂ ਜਨਾਨੇ ਰੂਪ ਤੇ ਜੋ ਭੇਦ ਹਨ ਉਸ ਨੂੰ ਲਿੰਗ ਕਹਿੰਦੇ ਹਨ, ਤੇ ਇਹ ਦੋ ਪ੍ਰਕਾਰ ਦੇ ਹਨ, ਪੁਲਿੰਗ ਤੇ ਇਸਤਰੀ ਲਿੰਗ। ਪੁਲਿੰਗ ਤੋਂ ਭਾਵ ਹੈ ਜੋ ਸ਼ਬਦ ਕਿਸੇ ਖਾਸ ਜੀਵ ਜਾਂ ਚੀਜ਼ ਦੇ ਮਰਦਾਵੇਂ ਰੂਪ ਦਾ ਬੋਧ ਕਰਾਏ ਉਸ ਨੂੰ ਪੁਲਿੰਗ ਕਹਿੰਦੇ ਹਨ, ਜਿਵੇਂ ਪੁੱਤਰ, ਰਾਜਾ, ਬੱਦਲ, ਪਹਾੜ, ਸੋਟਾ। ਇਸਤਰੀ ਲਿੰਗ, ਜੋ ਸ਼ਬਦ ਕਿਸੇ ਜੀਵ ਜਾਂ ਚੀਜ਼ ਦੇ ਜਨਾਨੇ ਰੂਪ ਦਾ ਬੋਧ ਕਰਾਉਣ ਉਸ ਨੂੰ ਇਸਤਰੀ ਲਿੰਗ ਕਹਿੰਦੇ ਹਨ, ਜਿਵੇਂ ਪੁੱਤਰੀ, ਰਾਣੀ, ਗਾਂ, ਪਹਾੜੀ, ਸੋਟੀ ਆਦਿ। ਤੇ ਮਿਣਤੀ ਦੇ ਆਧਾਰ ਤੇ ਜਾਂ ਗਿਣਤੀ ਦੇ ਆਧਾਰ ਤੇ ਜੇਕਰ ਆਪਾਂ ਦੇਖੀਏ ਤਾਂ ਇਹਨਾਂ ਦਾ ਵਰਗੀਕਰਨ ਨਾਵਾਂ ਦਾ ਦੋ ਆਧਾਰਾਂ ਦੇ ਉੱਤੇ ਆ ਸਕਦਾ ਹੈ, ਜਿਨ੍ਹਾਂ ਦੇ ਵਿੱਚ ਹਨ ਇੱਕ ਵਚਨ ਤੇ ਬਹੁਵਚਨ। ਜਿੱਥੇ ਅਸੀਂ ਨਾਵਾਂ ਨੂੰ ਇੱਕ ਗਿਣਤੀ ਦਾ ਬੋਧ ਕਰਾਏ ਉਸ ਨੂੰ ਇੱਕ ਵਚਨ ਕਿਹਾ ਜਾਂਦਾ ਹੈ, ਜਿਵੇਂ ਸੋਟਾ, ਮੁੰਡਾ, ਲੜਕੀ। ਤੇ ਬਹੁਵਚਨ, ਜਿੱਥੇ ਇੱਕ ਤੋਂ ਜ਼ਿਆਦਾ ਨਾਮ ਆਉਣ ਉਸ ਨੂੰ ਬਹੁਵਚਨ ਕਹਿੰਦੇ ਹਨ। ਹੁਣ ਗੱਲ ਲਾਸਟ ਵਿੱਚ ਹੈਗੀ ਕਿ ਨਾਮ ਦਾ ਵੱਖ-ਵੱਖ ਤੌਰ ਤੇ ਸੰਬੰਧ ਤਾਂ ਹੈ, ਪਰ ਨਾਵਾਂ ਦਾ ਵਾਕ ਵਿੱਚ ਵੀ ਆਪਸ 'ਚ ਇੱਕ ਰਿਸ਼ਤਾ ਜੁੜਦਾ ਹੈ, ਜਿਸ ਨੂੰ ਕਾਰਕ ਸਾਧਨਾ ਕਿਹਾ ਜਾਂਦਾ ਹੈ। ਇੱਕ ਭਾਵ ਕਹਿੰਦਾ ਕਿ ਇੱਕ ਵਾਕ ਵਿੱਚ ਇੱਕ ਤੋਂ ਵੱਧ, ਦੋ ਤੋਂ ਵੱਧ, ਤਿੰਨ ਤੋਂ ਵੱਧ, ਚਾਰ ਤੋਂ ਵੱਧ ਨਾਮ ਵੀ ਆ ਸਕਦੇ ਹਨ ਤੇ ਸਾਰੇ ਨਾਵਾਂ ਦੀ ਵੱਖ-ਵੱਖ ਸਥਿਤੀ ਹੁੰਦੀ ਹੈ, ਜਿਸ ਦੇ ਜਿਨ੍ਹਾਂ ਨੂੰ ਅਸੀਂ ਕਾਰਕ ਕਹਿ ਦਿੰਦੇ ਹਾਂ। ਤੇ ਨਾਮ ਦੀ ਕਾਰਕ ਸਾਧਨਾ ਵੇਖਣ ਤੋਂ ਪਹਿਲਾਂ ਕਾਰਕ ਦੀ ਪਰਿਭਾਸ਼ਾ ਦੇਣੀ ਲਾਜ਼ਮੀ ਹੈ। ਪੰਜਾਬੀ ਭਾਸ਼ਾ ਦੇ ਵਾਕਾਂ ਵਿੱਚ ਨਾਵਾਂ ਦੀ ਸਥਿਤੀ ਉਸ ਨਾਮ ਦਾ ਕਾਰਕ ਹੁੰਦੀ ਹੈ, ਜਾਂ ਕਿਹਾ ਜਾ ਸਕਦਾ ਹੈ ਕਿ ਵਾਕ ਵਿੱਚ ਇੱਕ ਜਾਂ ਵਧੇਰੇ ਨਾਵਾਂ ਦੇ ਆਪਸੀ ਸੰਬੰਧ ਨੂੰ ਕਾਰਕੀ ਸੰਬੰਧ ਕਹਿੰਦੇ ਹਨ। ਜਿਵੇਂ ਰਾਮ ਨੇ ਸੋਟੇ ਨਾਲ ਸੱਪ ਮਾਰ ਕੇ ਖੂਹ ਵਿੱਚ ਸੁੱਟ ਦਿੱਤਾ। ਇਸ ਵਿੱਚ ਰਾਮ, ਸੋਟਾ, ਸੱਪ, ਖੂਹ ਚਾਰ ਵੱਖ-ਵੱਖ ਨਾਮ ਹਨ, ਜਿਹੜੇ ਕਿ ਆਪਸ ਦੇ ਵਿੱਚ ਇੱਕ ਲੜੀ ਬਣਾਉਂਦੇ ਹਨ ਤੇ ਇੱਕ ਸੰਬੰਧਾਂ ਦੀ ਸਥਾਪਨਾ ਕਰਦੇ ਹਨ। ਜਿਵੇਂ ਰਾਮ ਕਰਤਾ ਕਾਰਕ ਆ, ਤੇ ਸੋਟੇ ਨਾਲ ਉਸਦਾ ਕਰਨ ਕਾਰਕ ਹੈ ਤੇ ਇਸ ਤਰੀਕੇ ਨਾਲ ਜਿਹੜੇ ਖੂਹ ਵਿੱਚ ਸੁੱਟ ਦਿੱਤਾ ਹੈ ਉਹ ਉਹ ਵੀ ਕਾਰਕ ਦੀ ਕਿਸਮ ਹੈ। ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਵਾਕ ਵਿੱਚ ਵੱਖ-ਵੱਖ ਨਾਵਾਂ ਦਾ ਆਪਸੀ ਜੋ ਤਾਲੁਕ ਹੈ ਜਾਂ ਸੰਬੰਧ ਹੈ, ਉਸ ਨੂੰ ਕਾਰਕ ਸਾਧਨਾ ਕਹਿੰਦੇ ਹਨ। ਇਸ ਤਰ੍ਹਾਂ ਸਮੁੱਚੇ ਤੌਰ ਤੇ ਨਾਮ ਵਾਲਾ ਜੋ ਪ੍ਰਸ਼ਨ ਹੈ, ਉਸ ਦੇ ਤਿੰਨ ਆਧਾਰਾਂ ਦੇ ਆਧਾਰ ਤੇ ਅਸੀਂ ਉਸ ਦੀ ਜਿਹੜੀ ਹੈ ਵਿਆਖਿਆ ਉਸ ਨੂੰ ਕਰ ਸਕਦੇ ਹਾਂ ਕਿ ਅਰਥਾਂ ਦੇ ਆਧਾਰ ਤੇ, ਰੂਪ ਦੇ ਆਧਾਰ ਤੇ ਤੇ ਗਿਣਤੀ ਦੇ ਆਧਾਰ ਤੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਪ੍ਰਸ਼ਨ ਵੀਹ ਅੰਕਾਂ ਦੇ ਅਨੁਸਾਰ ਜਿਹੜਾ ਹੈ ਤੁਸੀਂ ਇਸ ਦੀ ਤਿਆਰੀ ਕਰੋਗੇ। ਇਸ ਦਾ ਇੱਕ ਟੇਬਲ ਵੀ ਬਣਾ ਸਕਦੇ ਹੋ ਅੰਤ ਵਿੱਚ, ਤਾਂ ਜੋ ਹੋਰ ਜ਼ਿਆਦਾ ਸਪਸ਼ਟ ਹੋ ਸਕੇ। ਤੇ ਇਸ ਪ੍ਰਸ਼ਨ ਦੇ ਵੀਹ ਅੰਕਾਂ ਦੇ ਅਨੁਸਾਰ ਦੋ ਪੰਨਿਆਂ ਤੱਕ ਤੁਸੀਂ ਸਮੇਟ ਸਕਦੇ ਹੋ, ਦੋ ਤੋਂ ਢਾਈ ਪੰਨਿਆਂ ਤੱਕ, ਕਿਉਂਕਿ ਗ੍ਰਾਮਰ ਦੇ ਵਿੱਚ ਜਿਹੜੀ ਲੈਂਥ ਆ ਉਹ ਮੈਟਰ ਨਹੀਂ ਕਰਦੀ, ਤੁਹਾਡੀ ਜਿਹੜੀ ਦਿੱਤੀ ਗਈ ਇਨਫੋਰਮੇਸ਼ਨ ਹੈ ਉਹ ਜ਼ਿਆਦਾ ਜਿਹੜੀ ਹੈ ਉਹ ਸੰਬੰਧਿਤ ਜਾਂ ਰੈਲੇਵੈਂਟ ਹੋਣੀ ਚਾਹੀਦੀ। ਉਦਾਹਰਨਾਂ ਜ਼ਰੂਰ ਲਿਖਣੀਆਂ ਚਾਹੀਦੀਆਂ ਹਨ।